ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਨਾ ਸਿਰਫ ਆਪਣੇ ਗੀਤਾਂ ਨਾਲ ਸਗੋਂ ਆਪਣੀ ਕਮਾਈ ਨਾਲ ਵੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੇ ਹਨ। ਰਿਪੋਰਟਾਂ ਦੇ ਅਨੁਸਾਰ ਸੂਚੀ ਵਿੱਚ ਸ਼ੈਰੀ ਮਾਨ ਸਿਖਰ ਤੇ ਹਨ, ਜਿਨ੍ਹਾਂ ਦੀ ਕੁੱਲ ਜਾਇਦਾਦ ਲਗਭਗ ਛੇ ਸੌ ਤਰਤਾਲੀ ਕਰੋੜ ਰੁਪਏ ਹੈ। ਗੁਰਦਾਸ ਮਾਨ, ਜਿਨ੍ਹਾਂ ਨੂੰ ਇੰਡਸਟਰੀ ਦਾ ਇੱਕ ਮਹਾਨ ਕਲਾਕਾਰ ਮੰਨਿਆ ਜਾਂਦਾ ਹੈ, ਉਹਨਾਂ ਦੀ ਕੁੱਲ ਜਾਇਦਾਦ ਲਗਭਗ ਚਾਰ ਸੌ ਤਰਵੰਜਾ ਕਰੋੜ ਰੁਪਏ ਹੈ। ਰੈਪਰ ਤੋਂ ਪਲੇਬੈਕ ਗਾਇਕ ਬਣੇ ਹਨੀ ਸਿੰਘ ਦੀ ਕੁੱਲ ਜਾਇਦਾਦ ਦੋ ਸੌ ਪੰਜ ਕਰੋੜ ਰੁਪਏ ਹੈ। ਦਿਲਜੀਤ ਦੋਸਾਂਝ, ਜੋ ਗਾਇਕੀ ਅਤੇ ਅਦਾਕਾਰੀ ਦੋਵਾਂ ਵਿੱਚ ਸਰਗਰਮ ਹੈ, ਉਹਨਾਂ ਦੀ ਕਮਾਈ ਹੈ ਇੱਕ ਸੌ ਬਹੱਤਰ ਕਰੋੜ ਰੁਪਏ। ਹਾਰਡੀ ਸੰਧੂ ਦੀ ਕੁੱਲ ਜਾਇਦਾਦ ਇੱਕ ਸੌ ਸੱਤਰ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ, ਜਦੋਂ ਕਿ ਐਮੀ ਵਿਰਕ ਦੀ ਕੁੱਲ ਜਾਇਦਾਦ ਇੱਕ ਸੌ ਤੇਤੀ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਕਮਾਈ ਦੇ ਮਾਮਲੇ ਵਿੱਚ ਸ਼ੈਰੀ ਮਾਨ ਨੇ ਬਾਲੀਵੁੱਡ ਸਿਤਾਰਿਆਂ ਨੂੰ ਵੀ ਪਿੱਛੇ ਛੱਡ ਦਿੱਤਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਨਾ ਸਿਰਫ ਆਪਣੇ ਗੀਤਾਂ ਨਾਲ ਸਗੋਂ ਆਪਣੀ ਕਮਾਈ ਨਾਲ ਵੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੇ ਹਨ। ਰਿਪੋਰਟਾਂ ਦੇ ਅਨੁਸਾਰ ਸੂਚੀ ਵਿੱਚ ਸ਼ੈਰੀ ਮਾਨ ਸਿਖਰ ਤੇ ਹਨ, ਜਿਨ੍ਹਾਂ ਦੀ ਕੁੱਲ ਜਾਇਦਾਦ ਲਗਭਗ ਛੇ ਸੌ ਤਰਤਾਲੀ ਕਰੋੜ ਰੁਪਏ ਹੈ। ਗੁਰਦਾਸ ਮਾਨ, ਜਿਨ੍ਹਾਂ ਨੂੰ ਇੰਡਸਟਰੀ ਦਾ ਇੱਕ ਮਹਾਨ ਕਲਾਕਾਰ ਮੰਨਿਆ ਜਾਂਦਾ ਹੈ, ਉਹਨਾਂ ਦੀ ਕੁੱਲ ਜਾਇਦਾਦ ਲਗਭਗ ਚਾਰ ਸੌ ਤਰਵੰਜਾ ਕਰੋੜ ਰੁਪਏ ਹੈ। ਰੈਪਰ ਤੋਂ ਪਲੇਬੈਕ ਗਾਇਕ ਬਣੇ ਹਨੀ ਸਿੰਘ ਦੀ ਕੁੱਲ ਜਾਇਦਾਦ ਦੋ ਸੌ ਪੰਜ ਕਰੋੜ ਰੁਪਏ ਹੈ। ਦਿਲਜੀਤ ਦੋਸਾਂਝ, ਜੋ ਗਾਇਕੀ ਅਤੇ ਅਦਾਕਾਰੀ ਦੋਵਾਂ ਵਿੱਚ ਸਰਗਰਮ ਹੈ, ਉਹਨਾਂ ਦੀ ਕਮਾਈ ਹੈ ਇੱਕ ਸੌ ਬਹੱਤਰ ਕਰੋੜ ਰੁਪਏ। ਹਾਰਡੀ ਸੰਧੂ ਦੀ ਕੁੱਲ ਜਾਇਦਾਦ ਇੱਕ ਸੌ ਸੱਤਰ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ, ਜਦੋਂ ਕਿ ਐਮੀ ਵਿਰਕ ਦੀ ਕੁੱਲ ਜਾਇਦਾਦ ਇੱਕ ਸੌ ਤੇਤੀ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਕਮਾਈ ਦੇ ਮਾਮਲੇ ਵਿੱਚ ਸ਼ੈਰੀ ਮਾਨ ਨੇ ਬਾਲੀਵੁੱਡ ਸਿਤਾਰਿਆਂ ਨੂੰ ਵੀ ਪਿੱਛੇ ਛੱਡ ਦਿੱਤਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਨਾ ਸਿਰਫ ਆਪਣੇ ਗੀਤਾਂ ਨਾਲ ਸਗੋਂ ਆਪਣੀ ਕਮਾਈ ਨਾਲ ਵੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੇ ਹਨ। ਰਿਪੋਰਟਾਂ ਦੇ ਅਨੁਸਾਰ ਸੂਚੀ ਵਿੱਚ ਸ਼ੈਰੀ ਮਾਨ ਸਿਖਰ ਤੇ ਹਨ, ਜਿਨ੍ਹਾਂ ਦੀ ਕੁੱਲ ਜਾਇਦਾਦ ਲਗਭਗ ਛੇ ਸੌ ਤਰਤਾਲੀ ਕਰੋੜ ਰੁਪਏ ਹੈ। ਗੁਰਦਾਸ ਮਾਨ, ਜਿਨ੍ਹਾਂ ਨੂੰ ਇੰਡਸਟਰੀ ਦਾ ਇੱਕ ਮਹਾਨ ਕਲਾਕਾਰ ਮੰਨਿਆ ਜਾਂਦਾ ਹੈ, ਉਹਨਾਂ ਦੀ ਕੁੱਲ ਜਾਇਦਾਦ ਲਗਭਗ ਚਾਰ ਸੌ ਤਰਵੰਜਾ ਕਰੋੜ ਰੁਪਏ ਹੈ। ਰੈਪਰ ਤੋਂ ਪਲੇਬੈਕ ਗਾਇਕ ਬਣੇ ਹਨੀ ਸਿੰਘ ਦੀ ਕੁੱਲ ਜਾਇਦਾਦ ਦੋ ਸੌ ਪੰਜ ਕਰੋੜ ਰੁਪਏ ਹੈ। ਦਿਲਜੀਤ ਦੋਸਾਂਝ, ਜੋ ਗਾਇਕੀ ਅਤੇ ਅਦਾਕਾਰੀ ਦੋਵਾਂ ਵਿੱਚ ਸਰਗਰਮ ਹੈ, ਉਹਨਾਂ ਦੀ ਕਮਾਈ ਹੈ ਇੱਕ ਸੌ ਬਹੱਤਰ ਕਰੋੜ ਰੁਪਏ। ਹਾਰਡੀ ਸੰਧੂ ਦੀ ਕੁੱਲ ਜਾਇਦਾਦ ਇੱਕ ਸੌ ਸੱਤਰ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ, ਜਦੋਂ ਕਿ ਐਮੀ ਵਿਰਕ ਦੀ ਕੁੱਲ ਜਾਇਦਾਦ ਇੱਕ ਸੌ ਤੇਤੀ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਕਮਾਈ ਦੇ ਮਾਮਲੇ ਵਿੱਚ ਸ਼ੈਰੀ ਮਾਨ ਨੇ ਬਾਲੀਵੁੱਡ ਸਿਤਾਰਿਆਂ ਨੂੰ ਵੀ ਪਿੱਛੇ ਛੱਡ ਦਿੱਤਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਨਾ ਸਿਰਫ ਆਪਣੇ ਗੀਤਾਂ ਨਾਲ ਸਗੋਂ ਆਪਣੀ ਕਮਾਈ ਨਾਲ ਵੀ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਦੇ ਹਨ। ਰਿਪੋਰਟਾਂ ਦੇ ਅਨੁਸਾਰ ਸੂਚੀ ਵਿੱਚ ਸ਼ੈਰੀ ਮਾਨ ਸਿਖਰ ਤੇ ਹਨ, ਜਿਨ੍ਹਾਂ ਦੀ ਕੁੱਲ ਜਾਇਦਾਦ ਲਗਭਗ ਛੇ ਸੌ ਤਰਤਾਲੀ ਕਰੋੜ ਰੁਪਏ ਹੈ। ਗੁਰਦਾਸ ਮਾਨ, ਜਿਨ੍ਹਾਂ ਨੂੰ ਇੰਡਸਟਰੀ ਦਾ ਇੱਕ ਮਹਾਨ ਕਲਾਕਾਰ ਮੰਨਿਆ ਜਾਂਦਾ ਹੈ, ਉਹਨਾਂ ਦੀ ਕੁੱਲ ਜਾਇਦਾਦ ਲਗਭਗ ਚਾਰ ਸੌ ਤਰਵੰਜਾ ਕਰੋੜ ਰੁਪਏ ਹੈ। ਰੈਪਰ ਤੋਂ ਪਲੇਬੈਕ ਗਾਇਕ ਬਣੇ ਹਨੀ ਸਿੰਘ ਦੀ ਕੁੱਲ ਜਾਇਦਾਦ ਦੋ ਸੌ ਪੰਜ ਕਰੋੜ ਰੁਪਏ ਹੈ। ਦਿਲਜੀਤ ਦੋਸਾਂਝ, ਜੋ ਗਾਇਕੀ ਅਤੇ ਅਦਾਕਾਰੀ ਦੋਵਾਂ ਵਿੱਚ ਸਰਗਰਮ ਹੈ, ਉਹਨਾਂ ਦੀ ਕਮਾਈ ਹੈ ਇੱਕ ਸੌ ਬਹੱਤਰ ਕਰੋੜ ਰੁਪਏ। ਹਾਰਡੀ ਸੰਧੂ ਦੀ ਕੁੱਲ ਜਾਇਦਾਦ ਇੱਕ ਸੌ ਸੱਤਰ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ, ਜਦੋਂ ਕਿ ਐਮੀ ਵਿਰਕ ਦੀ ਕੁੱਲ ਜਾਇਦਾਦ ਇੱਕ ਸੌ ਤੇਤੀ ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਕਮਾਈ ਦੇ ਮਾਮਲੇ ਵਿੱਚ ਸ਼ੈਰੀ ਮਾਨ ਨੇ ਬਾਲੀਵੁੱਡ ਸਿਤਾਰਿਆਂ ਨੂੰ ਵੀ ਪਿੱਛੇ ਛੱਡ ਦਿੱਤਾ।